ਹੈਲੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ? ਵਧੀਆ ਜੀ, ਵਧੀਆ ਹੀ ਹੋਣੇ ਚਾਹੀਦੇ ਹੋ ਜੀ। ਰਾਤ ਮੀਂਹ ਪੈਣ ਲੱਗਿਆ ਹੋਇਆ ਤਾ ਜੀ, ਹੁਣ ਵੀ ਮੀਂਹ ਪੈਣ ਲੱਗਿਆ ਜੀ। ਰਾਤ ਦੀ ਲਾਈਟ ਨਹੀਂ ਜੀ ਆਈ ਜੀ, ਬਹੁਤ ਮੀਂਹ ਪਿਆ ਤਾ ਜੀ ਰਾਤ ਹੀ। ਮੀਂਹ ਪੈ ਗਿਆ ਜੀ, ਪਰ ਧੁੱਪ ਵੀ ਨਿਕਲੀ ਆਈ। ਉਹ ਦੇਖੋ ਜੀ, ਮੈਂ ਵੀ ਸਕੂਟਰੀ ਰੈਡੀ ਹੋ ਗਿਆ ਜੀ, ਬੱਸ ਵੀ ਆਉਣੇ ਵਾਲੀ ਜੀ ਆਪਣੀ। ਦੇਖੋ ਜੀ ਕਿੰਨਾ ਗੰਦ ਪੈ ਗਿਆ ਮੀਂਹ ਕਾਰਨ ਜੀ। ਹੁਣ ਤੱਕ ਲਾਈਟ ਨਹੀਂ ਆਈ ਜੀ, ਰਾਤ ਦੀ ਭੱਜੀ ਹੋਈ ਹੈ ਜੀ। ਹਲੋ ਜੀ ਮਿੱਤਰੋ, ਸਕੂਲ ਤੇ ਪਾ ਗਿਆ ਜੀ ਤੇ ਮੀਂਹ ਪੈਂਦਾ ਜੀ। ਪਹਿਲਾਂ ਵੀ ਮੀਂਹ ਬਹੁਤ ਪੈ ਗਿਆ ਜੀ। ਆਹ ਦੇਖੋ ਜੀ, ਸੜਕ ਗਿੱਲੀ ਪਈ ਆ ਜੀ ਤੇ ਚਮਕੌਰ ਸਾਹਿਬ ਵੱਲ ਮੀਂਹ ਜਮਾ ਹੀ ਨਹੀਂ ਪੈਂਦਾ ਜੀ। ਉਹ ਦੇਖੋ ਜੀ ਕਿੰਨਾ ਮੀਂਹ ਪੈ ਗਿਆ ਜੀ, ਪਹਿਲਾਂ ਵੀ ਬਹੁਤ ਪੈ ਕੇ ਹਟ ਲਿਆ ਜੀ। ਤੇ ਉਹ ਗੈਪ ਦੇਖੋ ਜੀ ਕਿੰਨਾ ਭਰ ਗਿਆ ਜੀ ਮੀਂਹ ਨਾਲ ਜੀ। ਉਹ ਦੇਖੋ ਜੀ, ਗੈਪ ਕਿੰਨਾ ਭਰ ਗਿਆ ਜੀ ਮੀਂਹ ਨਾਲ ਜੀ। ਤੇ ਚਮਕੌਰ ਸਾਹਿਬ ਵੱਲ ਮੀਂਹ ਜਮਾ ਹੀ ਨਹੀਂ ਪਿਆ ਜੀ। ਦੇਖੋ ਜੀ, ਆ ਲਓ ਜੀ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਪਹਿਲਾਂ ਵਾਲੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਜੀ ਹਾਲੇ ਤੱਕ ਕੋਈ ਨਹੀਂ ਆਇਆ ਜੀ, ਕਮੈਂਟ ਜ਼ਰੂਰ ਕਰਿਓ ਜੀ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਇਸ ਵਾਲੀ ਵੀਡੀਓ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਦੇਖੋ ਜੀ ਜੀ ਅਰਸ਼ ਟਿਊਸ਼ਨ ਤੇ ਆ ਗਏ ਜੀ। ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਜੇ ਆਪਾਂ ਚੱਲਦੇ ਆ ਜੀ, ਆ ਪਤਾ ਨਹੀਂ ਕਿੱਥੇ ਨੂੰ ਕਹਿੰਦਾ ਜੀ, ਹੁਣ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਜੀ। ਚੱਲਦੇ ਹੁਣ ਆਪਾਂ।
ਆਇਆ ਚੱਲੀਏ।
ਆ ਵੀ ਆ ਗਏ ਟਿਊਸ਼ਨ ਤੇ, ਆਪਾਂ ਚੱਲਦੇ ਹੁਣ ਆਪਾਂ ਚੱਲਦੇ ਆ ਜੀ ਘੁੰਮਣ। ਆ ਦੇਖੋ ਜੀ, ਸਟੰਟ ਮਾਰੀ ਜਾਂਦਾ ਜੀ। ਤੇ ਇੱਧਰ ਮਿਲੋ ਜੀ ਕਰਨ ਨੂੰ।
ਕੀ ਗੱਲ ਜੀ? ਹਰ ਤੇ ਗੇਮ ਨਹੀਂ ਖੇਲਣੀ ਤੇ ਮੈਂ ਖੇਲੂੰਗਾ।
ਆ ਦੇਖੋ ਇੱਧਰ ਸਟੰਟ ਮਾਰੀ ਜਾਂਦਾ ਜੀ।
ਉਹ ਆ ਜਾ ਚੱਲੀਏ।
ਆ ਦੇਖੋ, ਹੁਣ ਆਪਾਂ ਚੱਲਦੇ ਆ ਜੀ।
ਅਰਸ਼ ਆਪਣੀ ਆਈਡੀ।
ਆਪਾਂ ਚੱਲਦੇ ਆ ਜੀ ਘੁੰਮਣ, ਪਤਾ ਨਹੀਂ ਕਿੱਥੇ ਨੂੰ ਕਹਿੰਦਾ।
ਆ ਜੱਗੂ ਲੈ ਨਵਾਂ ਲੈ ਲਿਆ।
ਦੇਖੋ ਜੀ, ਹੁਣ ਚੱਲਦੇ ਜੀ ਆਪਾਂ ਕਿੱਥੇ ਨੂੰ ਕਹਿੰਦਾ ਘੁੰਮਣ ਵਾਸਤੇ।
ਉਹਨੇ ਨਵਾਂ ਲੈ ਲਿਆ।
ਲੋ ਜੀ, ਮਿਲੋ ਜੀ ਸਾਡੇ ਬਾਪੂ ਨੂੰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਪਰ ਬਾਪੂ ਕਿਵੇਂ ਆ, ਠੀਕ ਆ?
ਠੀਕ ਠਾਕ।
ਜਿਹੜੇ ਜਿਹੜੇ ਤੂੰ ਕਹਿੰਦਾ ਤਾ ਕਿ ਪੁਰਾਣੇ ਸਮੇਂ ਬੋਲਦਾਂ ਦੇ ਨਾਲ ਹਲ ਵਾਹਿਆ ਕਰਦੇ, ਉਹ ਸਮਾਨ ਪਿਆ ਤੇਰੇ ਕੋਲ?
ਉਹ ਰੋ ਹਾਂ, ਮੋਟਰ ਪਿਆ।
ਕਿੱਥੇ?
ਰੋਤਾ।
ਅੱਛਾ, ਰੋਹਤਾਂ ਚੱਲੂਗੇ ਫਿਰ?
ਹਾਂ।
ਜੇ ਰੋਹਤਾਂ ਕਦ ਜਾਣਾ ਫਿਰ?
ਕੱਲ੍ਹ ਨੂੰ ਦਿਖਾ ਦੂੰਗਾ ਤੈਨੂੰ।
ਕੱਲ੍ਹ ਨੂੰ ਤੁਹਾਨੂੰ ਦਿਖਾਉਂਗੇ ਜੀ, ਜਿਹੜੇ ਪੁਰਾਣੇ ਸਮੇਂ ਨਾਲ ਬੋਲਦਾਂ ਦੇ ਨਾਲ ਹਲ ਵਾਹਿਆ ਕਰਦੇ ਤੇ ਜੀ, ਉਹ ਦਿਖਾਉਂਗੇ ਜੀ ਕੱਲ੍ਹ ਨੂੰ। ਹੋਰ ਹੋਰ ਬਾਪੂ, ਹੋਰ ਠੀਕ ਆ?
ਹੋਰ ਤੈਨੂੰ ਛਾਲ ਪੰਜਾਲੀ ਦਿਖਾ ਦੇਂਗੇ, ਸੁਹਾਗੀ ਦਿਖਾ ਦੇਂਗੇ ਪੁਰਾਣੇ ਸੰਦ।
ਪੁਰਾਣੇ ਸਮਾਨ ਪਏ ਆ ਜੀ, ਕੱਲ੍ਹ ਨੂੰ ਦਿਖਾਉਂਗੇ ਤੁਹਾਨੂੰ ਵਲੋਗ ਵਿੱਚ ਹੀ। ਭੋਵਾਲ ਵੀ ਪਿਆ ਏ।
ਹਾਂ, ਭੌ ਵਾਲੀ ਖੰਟ ਆ ਪੁਰਾਣਾ ਲੱਗਿਆ ਹੋਇਆ, ਜਿਹੜਾ ਖੂਹ ਚੱਲੇ ਕਰਦੇ ਤੇ।
ਅੱਛਾ। ਅੱਛਾ।
ਉਹ ਵੀ ਦਿਖਾ ਕੇ ਲਿਆਉਂਗਾ ਤੈਨੂੰ।
ਹੁਣ ਚੱਲਦੇ ਖੂਹ?
ਨਹੀਂ, ਖੂਹ ਨਹੀਂ ਚੱਲਦਾ, ਖੜਾ।
ਅੱਛਾ, ਕੱਲ੍ਹ ਨੂੰ ਦਿਖਾਉਂਗੇ ਤੁਹਾਨੂੰ ਫਿਰ।
ਖੰਟ ਜੀ, ਜਿਹੜਾ ਬਾਪੂ ਕਹਿੰਦਾ, ਜਿਹੜਾ ਬਾਪੂ ਕਹਿੰਦਾ ਇਹ ਖੂਹ ਬਈ ਪਾਣੀ ਨਿਕਲੇਗਾ ਤਾਂ ਉਹਦੇ ਨਾਲ।
ਹੰਟ ਹੰਟ। ਹਾਂ ਹਾਂ, ਹੰਟ ਗਿਆ ਲਾ ਬਹੁਤ ਜੋੜ ਕੇ।
ਅੱਛਾ।
ਹਾਂ।
ਹਲ ਕੱਲ੍ਹ ਨੂੰ ਹਲ ਵੀ ਦਿਖਾਉਂਗੇ ਫਿਰ ਤੁਹਾਨੂੰ, ਜਿਹੜੇ ਪੁਰਾਣੇ ਪਏ ਤੇ ਜੀ, ਕੱਲ੍ਹ ਨੂੰ ਦਿਖਾਉਂਗੇ ਫਿਰ ਕੱਲ੍ਹ ਵਾਲੇ ਵਲੋਗ ਵਿੱਚ। ਹੋਰ ਬਾਪੂ, ਲਾਈਟ ਆ ਗਈ?
ਲਾਈਟ ਜਾਂ ਨਹੀਂ ਆਈ।
ਅੱਛਾ, ਮੀਂਹ ਕਿੰਨਾ ਕੁ ਪਿਆ ਫਿਰ?
ਮੀਂਹ ਤਾਂ ਥੋੜਾ ਜਿਹਾ ਪਿਆ।
ਅੱਛਾ।
ਹੂੰ।
ਹੁਣ ਜਨਰੇਟਰ ਚਲਾਇਆ ਹੋਇਆ ਹੈ?
ਹਾਂ, ਜਨਰੇਟਰ ਚਲਾਇਆ ਹੋਇਆ।
ਅੱਛਾ, ਲਾਈਟ ਵੀ ਰਾਤ ਦੀ ਭੱਜੀ ਹੋਈ ਹੈ ਜੀ, ਹੁਣ ਤੱਕ ਨਹੀਂ ਆਈ ਤੇ ਮੀਂਹ ਵੀ ਬਹੁਤ ਪਿਆ ਜੀ। ਰੋਪੜ ਵੱਲ ਬਹੁਤ ਪਿਆ ਬਾਪੂ, ਚਮਕੌਰ ਸਾਹਿਬ ਵੱਲ ਹਾਲੇ ਤੱਕ ਘੱਟੇ ਪਿਆ।
ਅੱਛਾ, ਉਰੇ ਵੀ ਘੱਟੇ ਆ।
ਆਪਣੇ ਆਪਣੇ ਵੱਲ ਵੀ ਇੰਨਾ ਪੈ ਗਿਆ।
ਘੱਟੇ ਆ।
ਹਾਂ। ਆ ਲਓ ਜੀ ਮਿੱਤਰੋ ਜੀ, ਲਾਈਟ ਆ ਗਈ ਹੈ ਜੀ। ਇਨਵੇਟਰ ਚਾਰਜ ਹੁੰਦਾ ਜੀ, ਹਲੇ ਹਲੇ ਤੱਕ ਨਹੀਂ ਹੋਇਆ ਜੀ। ਰਾਤ ਦੀ ਭੱਜੀ ਹੋਈ ਤੀ ਜੀ, ਹੁਣ ਤੱਕ ਆਈ ਆ, ਹਲੇ ਟੁੱਟੀ ਵੀ ਨਹੀਂ ਆਈ ਜੀ। ਆਉਂਗੀ ਬਾਅਦ ਵਿੱਚ ਰਾਤ ਨੂੰ ਜੀ, ਫੇਰ ਪਾਣੀ ਭਰਾਂਗੇ ਜੀ ਆਪਾਂ। ਤੇ ਜੀ ਹੁਣ ਜੇ ਆਪਾਂ ਕਰਦੇ ਜੀ ਐਂਡ ਜੀ, ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਜੀ ਰੋਤਾਂ ਜਾ ਕੇ ਤੇ ਪਰਸੋਂ ਨੂੰ ਭੋਵਾਲ ਜਾਵਾਂਗੇ ਜੀ। ਜਿਹੜਾ ਬਾਪੂ ਕਹਿੰਦਾ ਸੀਗਾ ਜੀ ਕਿ ਪੁਰਾਣੇ ਬਲਦਾਂ ਵਾਲੇ ਸਮੇਂ ਹਲ ਸੁਹਾਗੇ ਪਏ ਆ ਜੀ, ਉਹ ਦਿਖਾਉਂਗੇ ਜੀ। ਤੇ ਮਿਲਦੇ ਜੀ ਹੁਣ ਕਿਸੇ ਨੈਕਸਟ ਵਲੋਗ ਵਿੱਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਿਲਦੇ ਜੀ ਕਿਸੇ ਨੈਕਸਟ ਵਲੋਗ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।